ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅੱਜ ਵਾਲੀ ਜੋ ਵੀਡੀਓ ਆ, ਆਪਾਂ ਲੇਸ ਆ ਗਈ ਆਪਣੇ ਕੋਲੇ ਤੇ ਆਹ ਵਾਲੀ ਲੇਸ ਦੇ ਆਪਾਂ ਪੈਂਡਲ ਲਗਾ ਕੇ ਉੱਪਰ ਕਮੀਜ਼ ਤੇ ਪੈਂਡਲ ਲਾਉਣ ਦਾ ਤਰੀਕਾ ਤੇ ਕਮੀਜ਼ ਦੇ ਘੇਰੇ ਤੇ ਲੇਸ ਲਾਉਣ ਦਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ ਵੀਰੇ। ਬਲੈਕ ਕਲਰ ਦਾ ਸੂਟ ਆਪਣੇ ਕੋਲੇ, ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਅੱਗੇ। ਆਹ ਲਓ ਜੀ, ਇਸ ਤਰ੍ਹਾਂ ਦਾ ਸੂਟ ਹੈ। ਇਹਨਾਂ ਦਾ ਗਲੇ ਤੇ ਡਿਜ਼ਾਈਨਿੰਗ ਕਰਕੇ ਮੈਂ ਤਿਆਰ ਕਰ ਦਿੱਤਾ ਤੇ ਇਹਨਾਂ ਦੇ ਚੌਕਾਂ ਤੇ ਤੇ ਘੇਰੇ ਤੇ ਉਹ ਆਪਾਂ ਲੇਸ ਲਗਾਣੀ ਆ। ਆ ਦੇਖੋ ਜੀ, ਇਹ ਗਲੇ ਤੇ ਲੇਸ ਲਗਾਈ ਆ, ਉਹ ਵਾਲੀ ਗੋਟਾ ਪੱਤੀ, ਆਹ ਵਾਲੀ ਬਰੀਕ ਵਾਲੀ, ਇਹ ਵਾਲੀ ਲਗਾਈ ਆ ਆਪਾਂ। ਠੀਕ ਹੈ ਜੀ। ਹੁਣ ਆਪਾਂ ਜਿਹੜੀ ਲੇਸ ਲਗਾਣੀ ਆ, ਇੱਥੇ ਫੱਟੀ ਲਗਾਉਣੀ ਆ। ਆਹ ਦੇਖੋ, ਡਿਜ਼ਾਈਨਿੰਗ ਕਰਨੀ ਆ ਘੇਰੇ ਦੀ। ਠੀਕ ਹੈ, ਇਹ ਜਿਹੜੀ ਆਪਾਂ ਫੱਟੀ ਦੀ ਚੌੜਾਈ ਰੱਖਣੀ ਆ, ਇੱਕ ਸਾਰ ਐਂਚੀ ਟੇਪ ਨਾਲ ਮਾਰਕਿੰਗ ਕਰ ਲਿਆ ਕਰੋ ਵੀਰੇ ਪਹਿਲਾਂ ਤੁਸੀਂ। ਇੱਕ ਦੇਖੋ, ਆਹ ਚੀਜ਼ ਤੇ ਤਾਂ ਮਾਰਕਿੰਗ ਕਰਨ ਦੀ ਕੋਈ ਜ਼ਰੂਰਤ ਹੀ ਨਹੀਂ, ਕਿਉਂਕਿ ਇੱਥੇ ਕਿਹੜਾ ਕੋਈ ਐਸਟੀਮੇਟ ਨੀਚੇ ਆ, ਇਹ ਤਾਂ ਲਾਸਟ ਤੇ ਇਹ ਪੱਟੀ ਇੱਦਾਂ ਰੱਖ ਦੋਗੇ, ਲਗਾ ਦੋਗੇ। ਉਸ ਤੋਂ ਬਾਅਦ ਜਿਹੜੀ ਆ ਵਿੱਚੇ ਵਾਲੀ ਸਪੇਸ ਰੱਖਣੀ ਆ, ਇਹ ਆਪਾਂ ਰੱਖਣੀ ਆ ਇੱਥੇ 5.5 ਇੰਚ। ਠੀਕ ਹੈ, ਇੱਥੋਂ ਐਂਚੀ ਟੇਪ ਇੱਕ ਨੋਕ ਤੇ ਰੱਖਦੇ ਹੋਏ ਇਸ ਤਰ੍ਹਾਂ ਜੀ 5.5 5 ਇੰਚ ਦੀ ਮਾਰਕਿੰਗ ਕਰਦੇ ਹੋਏ ਇਸ ਤਰ੍ਹਾਂ। ਠੀਕ ਹੈ ਜੀ, 5.5। ਠੀਕ ਹੈ, 5 6 3 4 ਤੇ ਮਾਰਕਿੰਗ ਕਰ ਲਿਓ, ਤਿੰਨ ਚਾਰ ਜਗ੍ਹਾ ਤੇ ਮਾਰਕਿੰਗ ਕਰ ਲਿਓ ਤੁਸੀਂ ਇਸ ਤਰ੍ਹਾਂ 5.5। ਠੀਕ ਹੈ ਜੀ, ਅੱਗੇ 5.5। ਆਪਣੇ ਵੱਲੋਂ ਬਰੀਕੀ ਦੇ ਤੌਰ ਤੇ ਸਮਝਾਇਆ ਜਾਊਗਾ, ਕੋਈ ਵੀ ਕਿਤੇ ਇਹ ਨਹੀਂ ਹੋਊਗਾ ਵੀ ਕਿਤੋਂ ਘੱਟ ਵੱਧ ਹੋ ਜੂ ਕੱਪੜਾ ਜਾਂ ਉਹ ਹੋ ਜੂ, ਹਨਾ। ਇਸ ਤਰ੍ਹਾਂ ਮਾਰਕਿੰਗ ਕਰ ਲਈ। ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਜਿਹੜੇ ਆਪਾਂ ਉੱਪਰ ਦੋ ਪੈਂਡਲ ਪਾਣੇ ਆ, ਆਹ ਜਿਹੜੀ ਪਲੇਟ ਵਾਲੀ ਹੁੰਦੀ ਆ ਨਾ, ਆਹ ਦੋ ਪਲੇਟ ਪਾਏ ਹੋਏ ਤੁਹਾਨੂੰ ਦਿਖਦੇ ਹੋਣੇ ਆ। ਠੀਕ ਹੈ, ਇਹ ਪਲੇਟਾਂ ਦਾ ਐਸਟੀਮੇਟ ਰੱਖਦੇ ਹੋਏ ਇੱਥੋਂ ਕੱਪੜਾ ਫੋਲਡਿੰਗ ਕਰ ਲੈਣਾ, ਜਿਵੇਂ ਆਪਾਂ ਕਟਾਈ ਕਰਨ ਵੇਲੇ ਕਰਦੇ ਹੁੰਦੇ ਆ। ਠੀਕ ਹੈ, ਫੋਲਡਿੰਗ ਕਰਕੇ ਵਿਛਾ ਕੇ ਚੰਗੀ ਤਰ੍ਹਾਂ ਤੁਹਾਨੂੰ ਮੈਂ ਉਹ ਵੀ ਮਾਰਕਿੰਗ ਕਰਕੇ ਦਿਖਾਉਣੀ ਆ। ਸਭ ਤੋਂ ਪਹਿਲਾਂ ਮਾਰਕਿੰਗ ਕਰੋਗੇ ਤਾਂ ਤੁਹਾਡੀ ਲੇਸ ਕਿਤੋਂ ਵੀ ਇੱਧਰ ਉੱਧਰ ਨਹੀਂ ਹੋਊਗੀ। ਠੀਕ ਹੈ ਜੀ, ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਹੋ ਗਿਆ ਨਾ। ਹੁਣ ਤੁਸੀਂ ਕੀ ਕਰਨਾ ਹੈ, ਆਹ ਵਾਲੀ ਜਿਹੜਾ ਪਲੇਟ ਦੇ ਸਪੇਸ ਆਪਾਂ ਰੱਖੀ ਹੋਈ ਹੈ ਨਾ, ਇਹਨੂੰ ਨਾਪ ਲੈਣਾ। ਇਹ 2.25 ਇੰਚ ਆ ਗਈ, 2.25 2 ਇੰਚ ਦੀ, ਇੱਥੋਂ 3 ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰਦੇ ਜਾਣਾ। ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਔਰ ਇਸ ਤਰ੍ਹਾਂ ਆ ਲਓ ਜੀ। ਠੀਕ ਹੈ, ਹੁਣ ਇਹਨੂੰ ਡਾਰਕ ਕਰ ਦਿਓ ਮਿਲਾਉਂਦੇ ਹੋਏ। ਇੱਥੋਂ ਜਿਹੜੀ ਪਲੇਟ ਦੇ ਕੋਲੋਂ ਲਿਆ ਕੇ ਆਪਾਂ ਉਹ ਲੇਸ ਲਗਾਣੀ ਹੈ, ਇੱਥੋਂ ਨਾਲ ਨਾਲ ਦੀ ਬਾਹਰਲੀ ਸਾਈਡ ਦੀ ਲਗਾਉਂਦੇ ਹੋਏ ਇਸ ਤਰ੍ਹਾਂ ਇਸ ਤਰ੍ਹਾਂ ਇੱਧਰ ਮੋਢੇ ਦੇ ਵਿੱਚ ਦੇਣੀ ਆ, ਜਦੋਂ ਆਪਾਂ ਮੋਢਾ ਜੁਆਇੰਟ ਕਰਾਂਗੇ। ਇਸ ਤਰ੍ਹਾਂ ਸ਼ੇਪ ਦੇ ਲਈ। ਹੁਣ ਉਲਟਾ ਕੇ ਵੀਰੇ ਇਹਨੂੰ ਦੂਸਰੇ ਪਾਸੇ ਵੀ ਕਰ ਲਓ ਉਸੇ ਤਰ੍ਹਾਂ। ਦੇਖੋ, ਮਾਰਕਿੰਗ ਆਪਾਂ ਤਿੰਨ ਤਿੰਨ ਦੀ ਨੀਚੋਂ ਕਰ ਲੈਣੀ ਆ। ਇਹ ਸਿੰਗਲ ਹੋ ਕੇ 6 ਇੰਚ ਵਿਚਾਲੇ ਸਪੇਸ ਬਣ ਜੂਗੀ ਦੋਨਾਂ ਲੈਸਾਂ ਦੇ, ਜਿਹੜੀਆਂ ਉੱਪਰ ਨੂੰ ਪੈਂਡਲਾਂ ਦੇ ਤੌਰ ਤੇ ਜਾਣਗੀਆਂ ਜੀ। ਓਕੇ ਜੀ, ਇਹ ਤਿੰਨ ਤਿੰਨ ਤੇ ਹੋ ਗਈ। ਹੁਣ ਇੱਥੋਂ ਜਿਹੜੀ ਲੇਸ ਲਗਾਉਣੀ ਆ, ਪਲੇਟ ਦੇ ਬਾਹਰ ਦਾ ਐਸਟੀਮੇਟ ਰੱਖਣਾ ਇਸ ਤਰ੍ਹਾਂ ਬਾਹਰ ਦਾ ਰੱਖਦੇ ਹੋਏ ਇੱਧਰ ਇੱਥੇ ਲਿਆ ਕੇ। ਓਕੇ, ਹੁਣ ਤੁਹਾਨੂੰ ਮੈਂ ਦਿਖਾਨੀ ਆ ਇਹਨੂੰ ਖੋਲ ਕੇ, ਮਾਰਕਿੰਗ ਤੋਂ ਹੀ ਅੰਦਾਜ਼ਾ ਹੋ ਜਾਏਗਾ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਲਗਾਵਾਂਗੇ ਪਲੇਟ। ਆ ਦੇਖੋ, ਇਸ ਤਰ੍ਹਾਂ ਦੇਖੋ, ਆ ਗਲੇ ਤੋਂ ਸਟਾਰਟ ਹੋ ਗਏ, ਆ ਮਾਰਕਿੰਗ ਆ ਰਹੀ ਹੈ ਨੀਚੇ ਨੂੰ, ਠੀਕ ਹੈ ਜੀ। ਆ ਆ ਰਿਹਾ ਇਹਨਾਂ ਦਾ ਘੇਰ। ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜੀ ਲਗਾਉਂਗੇ ਆਹ ਵਾਲੀ ਬਰੀਕ ਵਾਲੀ ਲੇਸ ਆ ਜਿਹੜੀ, ਇਹ ਲਗਵਾਉਂਗੇ ਜੀ। ਕਿਸ ਤਰ੍ਹਾਂ ਲਗਵਾਉਂਗੇ ਦੇਖੋ, ਮੀਡੀਅਮ ਸਾਈਜ਼ ਰੱਖਣਾ ਸਿਲਾਈ ਮਸ਼ੀਨ ਦਾ, ਕੋਈ ਜ਼ਿਆਦਾ ਬਰੀਕ ਨਹੀਂ ਰੱਖਣਾ, ਕੋਈ ਜ਼ਿਆਦਾ ਵੱਡਾ ਨਹੀਂ ਰੱਖਣਾ, ਮੀਡੀਅਮ ਸਾਈਜ਼। ਓਕੇ ਕਰ ਦਿਓ। ਇੱਥੋਂ ਰੱਖਦੇ ਹੋਏ ਉੱਪਰ ਰੱਖਵੀਂ ਲੱਗਣੀ ਹੈ ਇਹ, ਤੇ ਬਾਅਦ 'ਚ ਇਹਦੀ ਫਿਨਿਸ਼ਿੰਗ ਦੇਖਿਓ ਤੁਸੀਂ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਠੀਕ ਹੈ ਜੀ। ਇਸ ਤਰ੍ਹਾਂ ਆਹ ਦੇਖੋ, ਇਸ ਤਰ੍ਹਾਂ ਹਲਕਾ ਜਿਹਾ, ਨਾ ਤਾਂ ਆਹ ਚੀਜ਼ ਇੱਦਾਂ ਖਿੱਚਣੀ ਆ, ਨਾ ਆਹ ਚੀਜ਼ ਇੱਦਾਂ ਖਿੱਚਣੀ। ਹੁਣ ਮੈਂ ਦੱਸ ਦਿੱਤਾ ਧਿਆਨ ਨਾਲ ਤੁਸੀਂ, ਠੀਕ ਹੈ। ਇਹ ਚੀਜ਼ਾਂ ਹੀ ਇਸ ਚੀਜ਼ ਦੇ ਵਿੱਚ ਧਿਆਨ ਰੱਖਣ ਵਾਲੀਆਂ ਹੁੰਦੀਆਂ ਹੈਗੀਆਂ। ਬਸ ਇਸ ਤਰ੍ਹਾਂ ਰੱਖ ਲਿਓ, ਪੋਲਾ ਜਿਹਾ ਰੱਖ ਕੇ ਇਹਨੂੰ ਇਸ ਤਰ੍ਹਾਂ ਮਸ਼ੀਨ ਚਲਾ ਦੇਣੀ ਹੈ ਤੁਸੀਂ, ਠੀਕ ਹੈ ਜੀ। ਮੀਡੀਅਮ ਸਾਈਜ਼ ਕਰ ਲਿਓ ਆਪਣੀ ਸਿਲਾਈ ਮਸ਼ੀਨ ਦਾ ਤੇ ਅੱਗੇ ਅੱਗੇ ਤੁਸੀਂ ਦੇਖਦੇ ਜਾਇਓ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਆ ਲਓ ਜੀ, ਠੀਕ ਹੈ ਜੀ। ਕਿਤੋਂ ਵੀ ਕੋਈ ਘਾਟ ਵਾਧ ਨਾ ਹੋਵੇ, ਬਸ ਧਿਆਨ ਰੱਖਿਓ ਇਸ ਚੀਜ਼ ਦਾ, ਠੀਕ ਹੈ। ਕਈ ਵਾਰ ਨੀਚੇ ਦਾ ਧਾਗਾ ਖਿੱਚਿਆ ਜਾਂਦਾ, ਕੋਈ ਗੱਲ ਨਹੀਂ, ਉਹਦੀ ਸੈਟਿੰਗ ਜਦੋਂ ਤੁਸੀਂ ਐਂ ਹੱਥ ਨਾਲ ਖਿੱਚ ਕੇ ਪੋਲਾ ਜਿਹਾ ਕੱਪੜਾ ਉਹ ਕਰੋਗੇ, ਸੈਟਿੰਗ ਹੁੰਦੀ ਜਾਣੀ ਆ, ਠੀਕ ਹੈ ਜੀ। ਮੈਂ ਤੁਹਾਨੂੰ ਲਗਾ ਕੇ ਦੱਸਦੀ ਹਾਂ, ਅੱਗੇ ਅੱਗੇ ਲਾਸਟ ਤੱਕ ਦੱਸਾਂਗੇ ਆਪਾਂ ਕਿਸ ਤਰ੍ਹਾਂ ਇੱਕ ਪਾਸੇ ਦੀ ਲੱਗ ਜੂ, ਕਿਸ ਤਰ੍ਹਾਂ ਇੱਕ ਪਾਸੇ ਦੀ ਲੱਗ ਜੂ, ਠੀਕ ਹੈ ਜੀ। ਹਲੋ, ਜਦੋਂ ਆਪਾਂ ਨਾ ਮੋਢੇ ਦੇ ਕੰਧੇ ਜੜਨ ਤੋਂ ਪਹਿਲਾਂ ਲੇਸ ਲਗਾਵਾਂਗੇ, ਪੂਰੀ ਫਿਨਿਸ਼ਿੰਗ ਨਾਲ ਲੱਗੂਗੀ, ਕਿਤੋਂ ਵੀ ਘਾਟ ਵਾਧ ਨਹੀਂ ਰਹੂਗੀ ਔਰ ਵੱਧ ਘੱਟ ਨਹੀਂ ਹੋਊਗੀ, ਠੀਕ ਹੈ ਜੀ। ਨਹੀਂ ਤਾਂ ਲੇਸ ਜਦੋਂ ਆਪਾਂ ਬਾਅਦ ਚ ਲਗਾਉਂਦੇ ਆ ਨਾ, ਉਹਦੀ ਕੋਈ ਵੀ ਸੈਟਿੰਗ ਨਹੀਂ ਹੁੰਦੀ, ਕਿਤੋਂ ਕੱਪੜਾ ਘੱਟ ਕਿਤੋਂ ਕੱਪੜਾ ਵੱਧ ਹੋ ਜਾਂਦਾ। ਹੁਣ ਆਪਾਂ ਕੀ ਕਰਨਾ, ਇੱਥੋਂ ਆ ਗਏ ਆ, ਇੱਥੋਂ ਆ ਕੇ ਮਸ਼ੀਨ ਦੇ ਨੀਚੋਂ ਕੱਢ ਦੇਣਾ। ਮਸ਼ੀਨ ਦੇ ਨੀਚੇ ਕੱਢਣ ਤੋਂ ਬਾਅਦ ਇਹਦੀ ਕਟਾਈ ਕਰ ਦੇਣੀ ਆਪਾਂ ਇੱਥੋਂ ਉੱਪਰ ਰੱਖ ਕੇ ਇੰਨੇ ਤੇ, ਠੀਕ ਹੈ ਜੀ। ਇਹ ਕਟਾਈ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਜੀ, ਆ ਦੇਖੋ, ਇਹ ਲੇਸ ਇਸ ਤਰ੍ਹਾਂ ਲਾ ਕੇ ਤਿਆਰ ਹੋ ਗਈ ਇੱਕ ਸਾਈਡ ਦੀ ਜੀ। ਦੂਸਰੀ ਸਾਈਡ ਦੀ ਲੇਸ ਆਪਾਂ ਲਗਾਉਂਦੇ ਆ, ਉਹ ਵੀ ਦੇਖਿਓ ਤੁਸੀਂ, ਆਹ ਲੱਗ ਗਈ ਨਾ। ਹੁਣ ਇਧਰਲੀ ਸਾਈਡ ਰੱਖ ਲਓ ਜਾਂ ਉਧਰਲੀ ਸਾਈਡ ਰੱਖ ਲਓ, ਕਿਸੇ ਸਾਈਡ ਤੋਂ ਮਰਜ਼ੀ ਰੱਖ ਲਓ, ਤੁਹਾਡੀ ਇੱਛਾ ਹੋਊਗੀ ਲੇਸ ਰੱਖਣ ਦੀ, ਠੀਕ ਹੈ। ਹੁਣ ਲੇਸ ਉੱਪਰ ਰੱਖਦੇ ਹੋਏ ਇਸ ਤਰ੍ਹਾਂ ਸੀਨ ਲਗਾਉਂਦੇ ਹੋਏ ਫੇਰ ਆਉਣਾ ਉੱਪਰ ਨੂੰ, ਆ ਲਓ ਜੀ, ਇਸ ਤਰ੍ਹਾਂ ਰੱਖ ਲਿਓ। ਓਕੇ ਜੀ, ਇਸ ਤਰ੍ਹਾਂ ਰੱਖਦੇ ਹੋਏ ਜਮਾ ਮਾਰਕਿੰਗ ਦੇ ਉੱਪਰ ਉੱਪਰ ਰੱਖਣੀ ਆ, ਠੀਕ ਆ, ਅੱਗੇ ਪਿੱਛੇ ਨਾ ਰੱਖਿਓ, ਤਾਂ ਕਿ ਤੁਹਾਡੀ ਫਿਰ ਇਹ ਨਾ ਹੋਵੇ ਜੇ ਤੁਹਾਡੀ ਅੱਗੇ ਪਿੱਛੇ ਹੋ ਗਈ ਸਾਰੀ ਸੂਟ ਦੀ ਜਿਹੜੀ ਸਪੇਸ ਦਾ ਕੋਈ ਵੀ ਮਾਰਜਨ ਨਾ ਰਿਹਾ ਤਾਂ ਫਿਨਿਸ਼ਿੰਗ ਨਹੀਂ ਆਊਗੀ, ਆਊਟ ਲੱਗੂਗੀ ਲੇਸ ਲੱਗੀ ਹੋਈ, ਠੀਕ ਹੈ ਜੀ। ਆਪਣੇ ਵੱਲੋਂ ਪੂਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੁਸੀਂ ਦੇਖਿਓ ਇਸ ਚੀਜ਼ ਬਾਰੇ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਮਾਰਕਿੰਗ ਦੇ ਉੱਪਰ ਉੱਪਰ ਬਸ, ਈਜੀ ਆ, ਕੋਈ ਜ਼ਿਆਦਾ ਔਖਾ ਕੰਮ ਨਹੀਂਗਾ, ਇਸ ਤਰ੍ਹਾਂ ਬਸ, ਠੀਕ ਹੈ ਜੀ। ਇੱਕ ਹੋਰ ਸਿਲਾਈ ਹੈ ਜਿਹੜੀ ਗੁੰਮ ਹੁੰਦੀ ਆ, ਉਹ ਵੀ ਮੈਂ ਤੁਹਾਨੂੰ ਅੱਗੇ ਖਣੀ ਵੀਡੀਓ ਆਪਾਂ ਦੇ ਚੁੱਕੇ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ। ਉਹ ਹੋਰ ਤਰ੍ਹਾਂ ਦੀ ਲੇਸ ਹੁੰਦੀ ਹੈ ਵੀਰੇ, ਜਿਹੜੀ ਗੁੰਮ ਦਿੱਤੀ ਜਾਂਦੀ ਹੈ ਇੱਥੇ, ਉਹ ਗੁੰਮ ਹੁੰਦੀ ਹੈ, ਉਹਦੀ ਇੰਨੀ ਕੁ ਨੋਕ ਹੀ ਬਾਹਰਲੀ ਸਾਈਡ ਨੂੰ ਦਿਖਦੀ ਹੁੰਦੀ ਹੈ, ਉਹ ਲੇਸ ਦਾ ਡਿਜ਼ਾਈਨ ਹੋਰ ਹੁੰਦਾ, ਠੀਕ ਹੈ ਜੀ। ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾਂਦਾ ਲੇਸ ਲੈਣ ਵੇਲੇ, ਧਿਆਨ ਰੱਖੋ ਤੁਸੀਂ ਕਿੱਦਾਂ ਦੀ ਲੇਸ ਲਗਾਉਣੀ ਆ, ਉੱਪਰ ਰੱਖ ਕੇ ਲਗਾਉਣੀ ਆ, ਗੁੰਮ ਸਿਲਾਈ ਨਾਲ ਲਗਾਉਣੀ ਆ, ਕਿਸ ਤਰੀਕੇ ਨਾਲ ਲਗਾਉਣੀ ਆ, ਠੀਕ ਹੈ ਜੀ। ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਮੈਂ ਇਹਦੀ ਕਟਿੰਗ ਕਰਕੇ ਮਸ਼ੀਨ ਦੇ ਨੀਚੋਂ ਕੱਪੜਾ ਕੱਢ ਲਈਏ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਹੈਲੋ, ਹਾਂਜੀ, ਆ ਦੇਖੋ ਜੀ, ਆਪਾਂ ਉੱਪਰ ਦੋ ਲਸਰਾਂ ਇਸ ਤਰ੍ਹਾਂ ਲਗਾ ਲਈਆਂ, ਨੀਚੇ ਵਾਲੀ ਪੱਟੀ ਲਗਾ ਲਈ। ਹੁਣ ਤੁਸੀਂ ਕੀ ਕਰਨਾ, ਮਾਰਕਿੰਗ ਦਾ ਤੁਸੀਂ ਧਿਆਨ ਰੱਖਦੇ ਹੋਏ ਲਗਾਉਣੀ ਆ। ਦੇਖੋ ਇਹਦੇ ਉੱਪਰ ਨਾ ਇਸ ਤਰ੍ਹਾਂ ਪੱਟੀ ਰੱਖਣੀ ਹੈ ਜਿੱਥੇ ਜਿੱਥੇ ਆਪਾਂ ਮਾਰਕਿੰਗ ਕੀਤੀ ਆ, ਤੇ ਇਹ ਮਾਰਕਿੰਗ ਇਹਦੇ ਉੱਪਰ ਰੱਖਵੀਂ, ਇਸ ਤਰ੍ਹਾਂ ਇਹਦੇ ਉੱਪਰ ਰੱਖਵੀਂ ਮਾਰਕਿੰਗ ਕੀਤਾ ਮੈਂ ਤੁਹਾਨੂੰ। ਲੇਸ ਨਾ ਇਹਦੇ ਨੀਚੇ ਆਹ ਵਾਲੀ ਲੇਸ ਆ ਜਿਹੜੀ ਇਹਦੇ ਨੀਚੇ ਦੇਣੀ ਆ ਆਹ ਵਾਲੀ ਸਿਲਾਈ ਦੇ, ਠੀਕ ਹੈ ਜੀ। ਫਿਰ ਇਹ ਵਧੀਆ ਲੱਗਦੀ ਹੈ, ਜੇ ਇਹ ਉੱਪਰ ਰਹਿ ਜਾਵੇ ਫਿਰ ਆਊਟ ਲੱਗੂਗੀ। ਇਹ ਚੀਜ਼ ਦੇ ਵਿੱਚ ਇੱਥੇ ਇਹ ਧਿਆਨ ਰੱਖਣਾ ਤੁਸੀਂ, ਠੀਕ ਹੈ ਜੀ। ਆ ਲਓ ਜੀ, ਬਸ ਇਸ ਤਰ੍ਹਾਂ ਰੱਖ ਲੈਣਾ ਸਿਲਾਈ ਸੀਨ ਨੂੰ। ਮੀਡੀਅਮ ਸਾਈਜ਼ ਦੀ ਸੀਨ ਰੱਖਣੀ ਆ, ਕੋਈ ਜ਼ਿਆਦਾ ਵੱਡੀ ਨਹੀਂ ਰੱਖਣਾ ਬਫਾ, ਕੋਈ ਜ਼ਿਆਦਾ ਛੋਟਾ ਨਹੀਂ ਰੱਖਣਾ। ਇਸ ਤਰ੍ਹਾਂ ਇਹ ਵਿੱਚ ਨੀਚੇ ਆਉਣਾ ਚਾਹੀਦਾ ਜੀ, ਠੀਕ ਹੈ। ਇਹੀ ਮੇਨ ਚੀਜ਼ਾਂ ਹੁੰਦੀਆਂ ਇੱਦਾਂ ਦੀਆਂ ਲੇਸਾਂ ਲਗਾਉਣ ਸਮੇਂ ਧਿਆਨ ਰੱਖਣ ਯੋਗ ਗੱਲਾਂ ਇਹ ਆ ਗਈਆਂ, ਠੀਕ ਹੈ। ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਿਓ। ਜਦੋਂ ਆਹ ਵਾਲੀ ਲੇਸ ਲਗਾਤੀ ਨਾ, ਇੱਥੇ ਆ ਗਈ, ਇਹਨੂੰ ਨੀਚੇ ਦੇਣਾ ਆਹ ਵਾਲੀ ਲੇਸ ਦੇ, ਠੀਕ ਹੈ, ਇਹ ਵਾਲੀ। ਹਲੋ ਜੀ, ਇਸ ਤਰ੍ਹਾਂ ਹੋ ਗਿਆ ਇਹ। ਓਕੇ, ਠੀਕ ਹੈ। ਹੁਣ ਘੁਮਾ ਕੇ ਫਿਰ ਉਧਰਲੀ ਸਾਈਡ ਤੋਂ ਸੀਨ ਦਿੰਦੇ ਹੋਏ ਫਿਰ ਇੱਧਰ ਨੂੰ ਸੀਨ ਲੈ ਕੇ ਆਉਂਗੇ, ਠੀਕ ਹੈ। ਸਿੰਪਲ ਸੀਨ ਲਗਾ ਦੇਣੀ ਹੈ ਫਿਰ ਤੋਂ। ਆ ਦੇਖੋ, ਓਕੇ ਜੀ, ਬਣ ਕੇ ਹੋ ਗਿਆ ਕਮੀਜ਼ ਆਪਣਾ ਡਿਜ਼ਾਈਨ ਤਿਆਰ ਕਮੀਜ਼ ਦੇ ਘੇਰ ਤੇ। ਆ ਦੇਖੋ ਇਸ ਤਰ੍ਹਾਂ। ਇਹਦੇ ਵਿੱਚ ਨਾ ਜੇ ਤੁਸੀਂ ਚਾਹੋ ਤਾਂ ਇੱਥੇ ਪੈਂਡਲ ਵੀ ਪਾ ਸਕਦੇ ਹੋ। ਪੈਂਡਲ ਨਹੀਂ ਪਾਉਣੇ ਤਾਂ ਜੇ ਮੈਂ ਤਾਂ ਸਪੇਸ ਉਹਨਾਂ ਨੇ ਇੱਦਾਂ ਰਖਵਾਈ ਸੀਗੀ ਵੀ ਆਪਾਂ ਸਪੇਸ ਹੀ ਇੰਨੀ ਰੱਖੀ ਆ। ਇਹਦੇ ਵਿੱਚ ਇੱਕ ਆਸ ਵਾਲੀ ਗੋਟਾ ਪੱਤੀ ਦੀ ਲਸਰ ਤੁਸੀਂ ਹੋਰ ਵੀ ਦੇ ਸਕਦੇ ਹੋ, ਤੁਹਾਡੀ ਇੱਛਾ ਹੋਊਗੀ, ਠੀਕ ਹੈ। ਜਿਵੇਂ ਤੁਹਾਡੇ ਕੋਲੇ ਡਿਜ਼ਾਈਨ ਹੋਊਗਾ ਉਸ ਹਿਸਾਬ ਨਾਲ ਤੁਸੀਂ ਕਰ ਲਿਓ। ਮੇਰੇ ਕੋਲੇ ਜਿੱਦਾਂ ਦਾ ਡਿਜ਼ਾਈਨ ਸੀਗਾ, ਜਿੱਦਾਂ ਦਾ ਮੇਰੇ ਕੋਲੇ ਲੇਸ ਦਾ ਐਸਟੀਮੇਟ ਸੀਗਾ, ਮੈਂ ਉਸ ਤਰ੍ਹਾਂ ਕਰ ਲਿਆ, ਠੀਕ ਹੈ ਜੀ। ਆਹ ਦੇਖੋ ਇਸ ਤਰ੍ਹਾਂ ਹੀ ਬਣ ਕੇ ਉੱਪਰ ਤੱਕ ਤਿਆਰ ਹੋ ਜਾਊਗਾ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।